ਅੱਜ ਦਾ ਕੀ ਪ੍ਰੋਗਰਾਮ ਸੀ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਰੈਵਨਿਊ ਮਿਨਿਸਟਰ ਹਰਦੀਪ ਸਿੰਘ ਜੀ ਮੁੰਡੀਆਂ ਤੇ ਉਹਨਾਂ ਦੇ ਨਾਲ ਧਾਲੀਵਾਲ ਜੀ ਆਏ ਸੀ, ਜੋ ਸਾਡੇ ਸਾਬਕਾ ਮੰਤਰੀ ਨੇ, ਤੇ ਨਾਲ ਸਾਡੇ ਬੱਬੀ ਬਾਦਲ ਜੀ ਤੇ ਹੋਰ ਸਾਰੇ ਲੀਡਰ ਸਾਹਿਬਾਨ ਔਰ ਸਾਡੇ ਵਿੱਚ ਲਾਲੀ ਧਨੋਆ ਜੀ ਉਹ ਪਹੁੰਚੇ ਸਨ ਔਰ ਸਾਡੇ ਵੀਰ ਦਵਿੰਦਰ ਜੀ ਬੱਲਾ ਤੇ ਸਾਡੇ ਪ੍ਰਧਾਨ ਜੀ, ਵਾਈਸ ਪ੍ਰਧਾਨ ਸਾਹਿਬ ਭੰਡਾਰੀ ਜੀ, ਸਾਰੇ ਐਮਸੀ ਸਾਹਿਬਾਨ ਇੱਥੇ ਅੱਜ ਪਹੁੰਚੇ। ਸਕੂਲ 'ਚ ਇੱਕ ਲਾਇਬ੍ਰੇਰੀ ਦਾ ਉਦਘਾਟਨ ਸੀ, ਜੋ ਕਿ ਅਰਾਊਂਡ ਚੌਦਾਂ ਪੰਦਰਾਂ ਲੱਖ ਰੁਪਏ ਦੀ ਇੱਕ ਲਾਇਬ੍ਰੇਰੀ ਬਣਾਈ ਗਈ ਹੈ ਸਰਦਾਰ ਸੁਰਜੀਤ ਸਿੰਘ, ਜੋ ਕਿ ਅ, ਲਾਲੀ ਧਨੋਆ ਜੀ ਦੇ ਫਾਦਰ ਸਾਹਿਬ ਸਨ, ਉਹਨਾਂ ਦੇ ਨਾਂ ਤੇ। ਤੇ ਨਾਲ ਹੀ ਜਿਹੜਾ ਘੜੂਏ ਦਾ ਇੱਕ ਹੋਰ ਅ, ਜਿਹੜਾ ਉਦਘਾਟਨ ਹੋਇਆ, ਪੰਜਾਹ ਲੱਖ ਜੋ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਅ, ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਜੋ ਅ, ਸਮਾਗਮ ਚੱਲ ਰਹੇ ਨੇ, ਉਹਦੇ ਲਈ- ਉਹਦੇ ਕਾਰਨ ਇਹ ਦਿੱਤਾ ਹੈ ਤੇ ਉਹ ਸਾਡੇ ਘੜੂਏ 'ਚ ਇੱਕ ਲਾਇਬ੍ਰੇਰੀ ਬਣਨੀ ਹੈ ਔਰ ਉਹਦੇ ਨਾਲ ਜਿਹੜਾ ਹੈਗਾ ਡੇ ਕੇਅਰ ਸੈਂਟਰ ਬਜ਼ੁਰਗਾਂ ਲਈ ਬਣਨਾ ਸੇ ਉਹਦਾ ਉਦਘਾਟਨ ਹੋਇਆ। ਤੇ ਇੱਕ ਜੋ ਸਾਡੇ ਸਰੋਵਰ ਹੈ ਘੜੂਏ 'ਚ, ਉਹਦਾ ਸੁੰਦਰੀਕਰਨ ਦਾ ਜਿਹੜਾ ਉਦਘਾਟਨ ਕੀਤਾ ਗਿਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਕਦੇ ਫੰਡ ਫੰਡਾਂ ਦੀ ਕਦੇ ਕਮੀ ਨਹੀਂ ਆਈ ਔਰ ਉਹ ਇੱਕੋ ਹੀ ਸੁਪਨਾ ਉਹਨਾਂ ਦਾ ਕਿ ਪੰਜਾਬ ਜਿਹੜਾ ਇੱਕ ਵਧੀਆ ਪੰਜਾਬ ਇੱਕ ਜਿਹੜਾ ਅ, ਵਸਣਾ ਚਾਹੀਦਾ। ਸੋ ਸਾਰਿਆਂ ਦਾ, ਪਹੁੰਚੇ ਹੋਏ ਸਾਰੇ ਮਹਿਮਾਨ, ਉਹਨਾਂ ਦਾ ਧੰਨਵਾਦ। ਆਸ ਕਰਦੇ ਕਿ ਇਦਾਂ ਹੀ ਸਾਰੇ ਪੰਜਾਬ ਸਾਡੀ ਪਾਰਟੀ ਦੀ ਸਪੋਰਟ ਕਰਦੇ ਰਹਿਣਗੇ ਤੇ ਅਸੀਂ ਵਧੀਆ ਇੱਕ ਪੰਜਾਬ ਜਿਹੜਾ ਬਣਾ ਕੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ ਦਾ ਸਨਮਾਨ ਤੁਸੀਂ
ਸੋ ਅੱਜ ਘੜੂੰਆਂ ਸ਼ਹਿਰ ਦੇ ਵਿੱਚ ਸਾਡੇ ਐਮਐਲਏ ਸਾਹਿਬ ਸਤਿਕਾਰਯੋਗ ਚਰਨਜੀਤ ਸਿੰਘ ਚੰਨੀ ਜੀ, ਸਾਡੇ ਵੱਡੇ ਵੀਰ ਬਲਵਿੰਦਰ ਸਿੰਘ ਲਾਲੀ ਧਨੋਆ ਜੀ, ਸਾਡੇ ਮੁੱਖ ਬੁਲਾਰੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਹੋ ਕੇ ਗਏ ਨੇ।
ਸਾਰਿਆਂ ਦੇ ਜੀ ਸਨਮਾਨ ਦੇ ਲਈ ਸਾਡੇ ਐਮਸੀ ਨੇ, ਮੈਂ ਬੇਨਤੀ ਕਰੂੰਗਾ ਬੱਬੀ ਬਾਦਲ ਜੀ ਨੂੰ, ਮਨਵੀਰ ਕੌਰ ਜੀ ਆ ਜਾਓ ਜੀ। ਬੋਲੇ ਸੋ ਨਿਹਾਲ।
ਸੋ ਬਹੁਤ ਸਾਰੇ ਆਮ ਆਦਮੀ ਪਾਰਟੀ ਸੀਨੀਅਰ ਲੀਡਰਸ਼ਿਪ, ਸਾਡੇ ਪ੍ਰਧਾਨ, ਵਾਈਸ ਪ੍ਰਧਾਨ, ਕੌਂਸਲਰ ਸਾਹਿਬਾਨ।
ਹਰਪ੍ਰੀਤ ਸਿੰਘ ਭੰਡਾਰੀ ਜੀ ਸੀਨੀਅਰ ਮੀਤ ਪ੍ਰਧਾਨ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ।
ਸੋ ਅੱਜ ਜਿੱਥੇ ਘੜੂੰਆਂ ਸ਼ਹਿਰ ਦੇ ਵਿੱਚ ਦੋ ਉਦਘਾਟਨ ਹੋਏ, ਸਕੂਲ ਦੇ ਵਿੱਚ ਦੋ ਲਾਇਬ੍ਰੇਰੀਆਂ ਦੇ ਉਦਘਾਟਨ ਹੋਏ।
ਪ੍ਰਿਆ ਜੀ ਮੀਤ ਪ੍ਰਧਾਨ ਨੇ ਸਾਡੇ ਕੌਂਸਲ ਘੜੂੰਆਂ ਤੋਂ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਨਮਾਨ ਲੈਣਗੇ।
ਸੋ ਮੈਂ ਐਮਐਲਏ ਸਾਹਿਬ ਨੂੰ, ਧਨੋਆ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਸਮੂਹ ਸਕੂਲ ਦੇ ਸਟਾਫ ਨੂੰ ਮੁਬਾਰਕਬਾਦ ਦਿੰਦਾ ਤੇ ਘੜੂੰਆਂ ਸ਼ਹਿਰ ਦੇ ਵਾਸੀਆਂ ਨੂੰ ਮੈਂ ਦੱਸਣਾ ਚਾਹਾਂਗਾ ਕਿ ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਮਨਾਉਂਦੇ ਮਤਲਬ ਮਨਾਇਆ, ਉਹਦੇ ਵਿੱਚ ਪੰਜਾਹ ਲੱਖ ਰੁਪਇਆ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਉਸ ਪਿੰਡਾਂ ਨੂੰ ਮਿਲਿਆ ਸੀ।
ਸ਼ਮਸ਼ੇਰ ਸਿੰਘ ਜੀ, ਮਨਪ੍ਰੀਤ ਜੀ, ਆਈ ਜਾਓ ਵੀ। ਅੰਮ੍ਰਿਤਪਾਲ ਜੀ, ਜਸ਼ਨ ਜੀ, ਜਸ਼ਨ ਸਾਡੇ ਐਮਸੀ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ, ਰੋਹਨ ਆ ਜਾਓ, ਉਹਨਾਂ ਦਾ ਵੀ ਜਿਹੜਾ ਸਨਮਾਨ ਕੀਤਾ ਜਾਣਾ। ਬੋਲੇ ਸੋ ਨਿਹਾਲ। ਅੰਮ੍ਰਿਤਪਾਲ ਜੀ, ਇੰਦਰਜੀਤ ਸਿੰਘ ਜੀ, ਬੋਲੇ ਸੋ ਨਿਹਾਲ।
ਘੜੂੰਆਂ ਸ਼ਹਿਰ ਨੂੰ ਵੀ ਪੰਜਾਹ ਲੱਖ ਮਿਲਿਆ। ਤੇ ਹੁਣ ਨਾਇਬ ਤਹਿਸੀਲ ਦੀ ਜਿਹੜੀ ਮੰਗ ਹੈ ਐਮਐਲਏ ਸਾਹਿਬ ਦੀ ਪੂਰੇ ਹਲਕੇ ਲਈ, ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਜਿਹੜੀ ਤਹਿਸੀਲ ਦੀ ਜਿਹੜੀ ਰੁਕੀ ਹੋਈ ਜਿਹੜੀ ਅਮਾਉਂਟ ਆ, ਉਹ ਆ ਜਾਊਗੀ।
ਰੋਵਨ ਜੀ, ਉਹਨਾਂ ਨੂੰ ਬੇਨਤੀ ਕਿ ਆਪਣਾ ਸਨਮਾਨ ਲੈਣਗੇ। ਬੋਲੇ ਸੋ ਜਸ਼ਨ ਸਾਡਾ ਵੀਰ ਐਮਸੀ ਕੰਮਪੁਰ ਤੋਂ। ਬੋਲੇ ਸੋ ਨਿਹਾਲ। ਰੋਬਨ ਆ ਜਾਓ, ਰੋਬਨ ਜੀ।
ਸੋ ਤਹਿਸੀਲ ਦਾ ਕੰਮ ਸ਼ੁਰੂਆਤ ਹੋ ਜਾਏਗੀ। ਹੋਰ ਵੀ ਲਾਲੀ ਭਾਜੀ ਨੇ ਜਿਹੜੇ ਮੈਨੂੰ ਹੁਕਮ ਲਾਏ ਆ, ਸਾਰੇ ਕੰਮ ਜਲਦੀ ਤੋਂ ਜਲਦੀ ਕਰਵਾ ਕੇ ਦੇਵਾਂਗਾ।
ਵਰਿੰਦਰ ਸਿੰਘ ਇੰਦਾ ਜੀ ਸਾਡੇ ਐਮਸੀ ਸਾਹਿਬਾਨ, ਵਰਿੰਦਰ ਸਿੰਘ ਇੰਦਾ ਜੀ, ਤਰਲੋਚਨ ਸਿੰਘ ਜੀ, ਗੁਰਪਾਲ ਸਿੰਘ, ਉਹਨਾਂ ਨੂੰ ਬੇਨਤੀ ਕਿ ਆਪਣਾ ਸਨਮਾਨ ਜਿਹੜਾ।
ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।